ਮਾਲ ਦੇ ਵਿੱਚ ਸ਼ਾਪਿੰਗ ਸੈਂਟਰ, ਇਹਦਾ ਨਾਮ ਹੈਗਾ ਮਾਈਨ ਤਾਉਨੁਸ ਸੈਂਟਰਮ। ਸੋ ਜੀ, ਇੰਗਲੈਂਡ ਵਾਲਾ ਜਿਹੜਾ ਵੱਡਾ ਸਪੀਕਰ ਆ, ਤੁਹਾਨੂੰ ਟੈਸਟ ਕਰਕੇ ਦਿਖਾਉਂਦੇ ਆ ਇਹਦੀ ਸਾਊਂਡ। ਅਸੀਂ ਕਰਨ ਲੱਗੇ ਆ ਕਨੈਕਟ। ਇਹ ਨੇ ਆ ਵਾਈਟ ਕਲਰ ਦਾ ਫਰੇਮ ਹੈ ਇਹਦਾ, ਆ ਦੇਖੋ। ਤੇ ਇਹ ਹੈਗਾ 75 ਇੰਚ ਆ ਇਹ। ਇਹਦਾ ਪ੍ਰਾਈਸ ਹੈਗਾ ਵਾ 2199 ਯੂਰੋ। ਜੇ ਆਪਾਂ ਇੰਡੀਆ ਦੇ ਹਿਸਾਬ ਨਾਲ ਇਹਦਾ ਆਈਡੀਆ ਲਾਇਆ ਜਾਵੇ ਤਾਂ ਇਹ 2 ਕੁ ਲੱਖ ਦੇ ਨੇੜੇ ਬਣ ਗਿਆ ਇਹ ਵਾਲਾ ਟੀਵੀ। ਹੋ ਗਈ ਆ ਪ੍ਰੋਬਲਮ, ਟੀਵੀ ਹੁਣ ਗੱਡੀ ਦੇ ਵਿੱਚ ਆ ਨਹੀਂ ਰਿਹਾ। ਟੀਵੀ ਹੈਗਾ ਜ਼ਿਆਦਾ ਚੌੜਾ ਤੇ ਡਿੱਗੀ ਇਹਦੀ ਹੈਗੀ ਆ ਛੋਟੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ ਜੀ ਫੈਮਿਲੀ ਦੇ ਨਾਲ ਇੱਕ ਸ਼ਾਪਿੰਗ ਮਾਲ ਦੇ ਵਿੱਚ, ਜਿਹਦਾ ਨਾਮ ਆ ਮਾਈਨ ਤਾਨੁਸ ਸੈਂਟਰਮ। ਤੇ ਚਲੋ ਚੱਲਦੇ ਆ ਤੇ ਦਿਖਾਉਣੇ ਆ ਤੁਹਾਨੂੰ। ਫਰੈਂਕਫਰਟ ਤੋਂ ਇਹ ਹੈਗਾ ਵਾ ਅੱਧੇ ਘੰਟੇ ਦੀ ਡਰਾਈਵ ਤੇ। ਤੇ ਦਿਖਾਉਣੇ ਆ ਤੁਹਾਨੂੰ ਇਹਦਾ ਅੰਦਰੋਂ ਵਿਊ ਮਾਈਨ ਤਾਨੁਸ ਸੈਂਟਰਮ ਦਾ। ਮੈਨੂੰ ਨਾਂ ਵੀ ਨਹੀਂ ਚੰਗੀ ਤਰ੍ਹਾਂ ਲੈਣਾ ਆਉਂਦਾ ਪਿਆ ਉਹਦਾ। ਸੋ ਸ਼ਾਪਿੰਗ ਮਾਲ ਕਹਿੰਦੇ ਆ ਆਪਾਂ, ਤੇ ਉੱਥੇ ਚੱਲਦੇ ਆ ਤੇ ਜਾ ਕੇ ਦੇਖਦੇ ਆ। ਇੱਕ ਤਾਂ ਭਾਜੀ ਨੇ ਟੀਵੀ ਲੈਣਾ ਸੀਗਾ, ਉਹ ਦੇਖਦੇ ਆ ਉੱਥੇ ਕੀ ਪ੍ਰਾਈਸ ਨੇ ਟੀਵੀ ਦੇ। ਤੇ ਚਲੋ ਕਰਦੇ ਆ ਵਲੌਗ ਨੂੰ ਸਟਾਰਟ। ਸੈਂਟਰ, ਇਹਦਾ ਨਾਮ ਹੈਗਾ ਮਾਈਨ ਤਾਉਨੁਸ ਸੈਂਟਰਮ ਤੇ ਕਾਫੀ ਵੱਡਾ ਬਣਿਆ ਹੋਇਆ ਤੇ ਸ਼ਾਪਸ ਵਗੈਰਾ ਹੈਗੀਆਂ ਨੇ ਕਾਫੀ। ਤੇ ਹੁਣ ਚੱਲਦੇ ਆ ਅੰਦਰ ਤੇ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਸ਼ਾਪਸ ਹੈਗੇ ਆ, ਕਿਹੜੇ ਬ੍ਰਾਂਡ ਹੈਗੇ ਨੇ ਇੱਥੇ ਤੇ ਕਿੰਨਾ ਕੁ ਮਹਿੰਗਾ ਇਹ। ਅਸੀਂ ਆਏ ਸੀ ਵੈਸੇ ਤਾਂ ਇੱਥੇ ਟੀਵੀ ਦੇਖਣ। ਇੱਥੇ ਇੱਕ ਹੈਗੀ ਆ ਇਲੈਕਟ੍ਰੋਨਿਕ ਸ਼ਾਪ ਹੈਗੀ ਆ ਮੀਡੀਆ ਮਾਰਕੀਟ, ਤੇ ਦੇਖਦੇ ਆ ਉੱਥੇ ਜਾ ਕੇ ਟੀਵੀ ਦਾ ਕੀ ਪ੍ਰਾਈਸ ਲੱਗਿਆ ਹੋਇਆ। ਉਹ ਸਾਰੀ ਉੱਧਰ ਪਾਰਕਿੰਗ ਆ, ਪਾਰਕਿੰਗ ਬਹੁਤ ਵੱਡੀ ਆ ਇਹਦੀ, ਕਿੰਨੇ ਫਲੋਰ ਬਣੇ ਹੋਏ ਆ ਸਾਰੇ ਪਾਰਕਿੰਗ ਦੇ। ਤੇ ਅਸੀਂ ਬਾਹਰ ਲਾ ਕੇ ਆਏ ਆ ਓਪਨ ਦੇ ਵਿੱਚ। ਅੱਜ ਸੈਟਰਡੇ ਕਰਕੇ ਬਿਜ਼ੀ ਆ ਇਹ ਜ਼ਿਆਦਾ। ਤੇ ਚੱਲਦੇ ਆ ਅੰਦਰ। ਆਹ ਇੱਕ ਲੱਗਿਆ ਹੋਇਆ ਸ਼ੂਜ਼, ਇਹਦਾ ਪ੍ਰਾਈਸ ਹੈਗਾ, ਇਹਦਾ ਪ੍ਰਾਈਸ ਨਹੀਂ ਲਿਖਿਆ ਹੋਇਆ ਹੈਗਾ, ਨੈਵਰ ਮਾਈਂਡ, ਇਹਦਾ ਪ੍ਰਾਈਸ ਹੈ ਨਹੀਂ। ਇੰਗਲੈਂਡ ਵਾਲਿਓ, ਇਹਦਾ ਪ੍ਰਾਈਸ ਨਹੀਂ ਹੈਗਾ, ਕਿਵੇਂ ਕਰੀਏ? ਇਹ ਕਿੰਨੇ ਦੇ ਲਾਏ ਹੋਏ ਆ?
ਇਹ ਲੱਗਿਆ 129।
129 US। ਕਿਹੜਾ ਹੈ? ਇਕੱਲਾ ਪੋਲੋ ਰਾਲਫ ਲੋਰਨ ਹੈ ਨਾ?
ਨਵਾਂ ਐਡੀਸ਼ਨ ਹੈ।
ਯਾ, ਸਕੂਲ ਸ਼ੂਜ਼ ਆ।
ਸਕੂਲ।
ਸੋ ਇਹਨਾਂ ਨੇ ਸ਼ਾਪ ਦੇ ਵਿੱਚੋਂ ਵਿੱਚ ਰੱਖਿਆ ਹੋਇਆ ਇੱਕ ਆਹ ਡਰਮ ਤੇ ਉੱਪਰ ਆ ਰੱਖੀ ਹੋਈ ਆ ਨਾਨ ਅਲਕੋਹਲ ਡਰਿੰਕ ਰੱਖੀ ਹੋਈ ਆ, ਤੇ ਨਾਲ ਇਹ ਆਪਾਂ ਟਰਾਈ ਵੀ ਕਰ ਸਕਦੇ ਆ, ਇਹਨਾਂ ਨੇ ਕੱਪ ਰੱਖੇ ਹੋਏ ਆ। ਤੇ ਜੇ ਬਾਏ ਕਰਨੀ ਆ ਤਾਂ ਇਹਦਾ ਪ੍ਰਾਈਸ ਹੈਗਾ ਵਾ ਆਲਮੋਸਟ 15 ਯੂਰੋ। ਤੇ ਇਹ ਟਰਾਈ ਕਰਨਗੇ ਇੰਗਲੈਂਡ ਵਾਲੇ ਤੇ ਰਿਵਿਊ ਦੇਣਗੇ ਆਪਣੇ।
ਵਧੀਆ।
ਮੈਂ ਵੀ ਕਰ ਸਕਦਾ।
ਗਾ ਟਰਾਈ।
ਨਹੀਂ, ਇਹਨੇ ਲਾਇਕ ਨਹੀਂ
ਚਲ ਤੂੰ ਲਾਈਕ ਟਰਾਈ ਕਰਨਾ, ਫਿਰ ਰਿਵਿਊ ਦੇ ਆਪਣੇ ਤੂੰ।
ਹਾਂਜੀ, ਠੀਕ।
ਮੈਂ ਟਰਾਈ ਕਰ ਸਕਦਾ।
ਇਹ ਹੁਣ ਇੰਗਲੈਂਡ ਵਾਲੇ ਦੱਸਣਗੇ ਵੀ ਇਹ GERMANY ਦੀ ਡਰਿੰਕ ਕਿੱਦਾਂ ਹੈਗੀ ਆ।
ਮੈਂ ਟਰਾਈ ਕਰ ਲਾਂ।
ਬਸ।
ਨਹੀਂ, ਉਹ
ਤੇਰਾ favourite? Oh, it smells so nice.
tonic water.
Try ਕਰ ਲਾਂ।
Rhubarb and herbs. Okay.
ਲਾ ਇਹਦਾ ਸ਼ਾਟ ਤੇ ਦੱਸ ਕਿੱਦਾਂ। ਇਹ ਤਾਂ ਫੇਲ ਹੋ ਗਿਆ, ਇਹ ਡਰਿੰਕ ਹੈ ਨਹੀਂ ਕਿਸੇ ਕੰਮ ਦਾ, ਗੰਦ ਆ। ਇੰਗਲੈਂਡ ਵਾਲਿਆਂ ਨੂੰ ਪਸੰਦ ਨਹੀਂ ਆਇਆ ਇਹ ਡਰਿੰਕ। ਤੇ ਇਹ ਸ਼ਾਪ ਸੀ ਗੈਲਰੀਆ ਕੌਫਹੋਫ। ਤੇ ਇੱਥੋਂ ਦੀ ਹੁਣ ਆਪਾਂ ਬਾਹਰ ਨਿਕਲਦੇ ਸਾਰ ਇੱਥੇ ਆ ਛੋਟੀ ਜਿਹੀ ਇਹਨਾਂ ਨੇ ਇੱਕ ਫਰੂਟ ਸ਼ਾਪ ਲਾਈ ਹੋਈ ਆ। ਤਰਬੂਜ ਰੱਖੇ ਹੋਏ ਨੇ ਇੱਥੇ, ਗਵਾਣਾ ਵੀ ਕਹਿ ਦਿੰਦੇ ਨੇ ਇਹਨੂੰ ਕਈ ਜਾਣੇ। ਸੋ ਇਹਦਾ ਪ੍ਰਾਈਸ ਲਾਇਆ ਹੋਇਆ ਇਹਨਾਂ ਨੇ 5 ਯੂਰੋ, 1 ਪੈਕ ਆਫ 5 ਯੂਰੋ ਦਾ ਵਾ ਇੱਕ ਪੀਸ। ਕਾਫੀ ਤਰ੍ਹਾਂ ਦੇ ਫਰੂਟ, ਸਟ੍ਰਾਬੇਰੀਜ਼, ਬੇਰੀਜ਼ ਲੱਗੀਆਂ ਹੋਈਆਂ ਨੇ। ਤੇ ਚੱਲਦੇ ਆ ਹੁਣ ਆਪਾਂ ਮੀਡੀਆ ਮਾਰਕੀਟ, ਇੱਥੇ ਦੇਖੀਏ ਟੀਵੀ ਦਾ ਕੀ ਪ੍ਰਾਈਸ ਲੱਗਿਆ ਹੋਇਆ। ਆਹ ਦੇਖੋ, ਆਹ ਲੱਗਿਆ ਹੋਇਆ 98 ਇੰਚ ਸੈਮਸੰਗ ਦਾ ਤੇ ਇਹਦਾ ਪ੍ਰਾਈਸ ਹੈਗਾ ਵਾ 12,300, ਆਲਮੋਸਟ 1 ਯੂਰੋ ਘੱਟ। ਸਕਰੀਨ ਦੇਖੋ ਕਿੱਡੀ ਲੱਗੀ ਹੋਈ ਹੈ ਇਹਦੀ, ਕਿੱਡੀ ਵੱਡੀ ਸਕਰੀਨ ਆ, 98 ਇੰਚ। ਸੈਮਸੰਗ ਦੇ ਕਾਫੀ ਐਕਸਪੈਂਸਿਵ ਨੇ, ਪਰ ਇਹ ਟਾਈਮ ਦੇ ਨਾਲ TECHNOLOGY ਵਧੀਆ ਕਰੀ ਜਾਂਦੇ ਨੇ ਤੇ ਫਿਰ ਪ੍ਰਾਈਸ ਵੀ ਵਧਣੇ ਆ ਉਹ ਨਾਲ। OLED ਹੁਣ ਜਿਹੜਾ ਲੇਟੈਸਟ ਚੱਲ ਰਿਹਾ, OLED ਚੱਲ ਰਿਹਾ ਵਾ, ਤਾਂ ਫਿਰ ਇਹਨਾਂ ਦੇ ਪ੍ਰਾਈਸ ਮਹਿੰਗੇ ਨੇ। ਆ ਵਾਈਟ ਕਲਰ ਦਾ ਫਰੇਮ ਹੈ ਇਹਦਾ, ਆਹ ਦੇਖੋ। ਤੇ ਇਹ ਹੈਗਾ 75 ਇੰਚ ਆ ਇਹ, ਇਹਦਾ ਪ੍ਰਾਈਸ ਹੈਗਾ ਵਾ 2199 ਯੂਰੋ। ਜੇ ਆਪਾਂ ਇੰਡੀਆ ਦੇ ਹਿਸਾਬ ਨਾਲ ਇਹਦਾ ਆਈਡੀਆ ਲਾਇਆ ਜਾਵੇ ਤਾਂ ਇਹ 2 ਕੁ ਲੱਖ ਦੇ ਨੇੜੇ ਬਣ ਗਿਆ ਇਹ ਵਾਲਾ ਟੀਵੀ। ਆਹ ਦੇਖੋ, JBL ਦਾ ਪੂਰਾ DJ ਵਾਲਾ ਸਿਸਟਮ ਹੀ ਬਣਿਆ ਪਿਆ ਵਾ, ਕਿੱਡਾ ਸਪੀਕਰ ਰੱਖਿਆ JBL ਦਾ। ਤੇ ਇਹਦਾ ਪ੍ਰਾਈਸ ਹੈਗਾ ਵਾ 1309 ਯੂਰੋ, ਮਤਲਬ 1,10,000 ਦਾ ਵਾ ਆਹ ਸਪੀਕਰ ਇਕੱਲਾ। ਤੇ ਆਹ ਹੈਗਾ ਉਹ ਤੋਂ ਛੋਟਾ ਜਿਹਾ, ਥੋੜਾ ਛੋਟਾ ਸਾਈਜ਼ ਆ ਇਹ, ਇਹ ਹੈਗਾ 539 ਯੂਰੋ। ਇਹਦੀ ਦੇਖਦੇ ਹਾਂ ਆਪਾਂ ਚਲਾ ਕੇ ਜੇ ਚੱਲਦਾ। ਉਹ ਵਾਹ, ਚੱਲ ਪਿਆ। ਇਹਦੀ ਸਾਊਂਡ ਟੈਸਟ ਕਰਦੇ ਹਾਂ।
ਵੋਲਿਊਮ। ਉਹ ਅੱਛਾ, ਇਹ 'ਚ ਲਾਈਟਿੰਗ ਇੱਦਾਂ ਚੱਲਦੀ ਆ। ਮਤਲਬ ਕੁਛ ਕਨੈਕਟ ਨਹੀਂ ਕੀਤਾ ਹੋਇਆ ਹੈਗਾ, ਔਨ ਹੋ ਗਿਆ ਇਹ। ਇਹਦੇ ਲਾਈਟ ਇੱਥੋਂ ਚੇਂਜ ਹੋ ਜਾਂਦੀ ਮੈਨੂੰ ਲੱਗਦਾ। ਓਕੇ, ਇੱਥੋਂ ਲਾਈਟ ਬੰਦ ਹੁੰਦੀ ਆ, ਇੱਥੋਂ ਚੱਲ ਜਾਂਦੀ ਹੈ ਲਾਈਟ। ਤੇ ਇਹਨੂੰ ਆਪਾਂ ਜਿਵੇਂ ਆਪਣਾ ਲਗੇਜ ਨਹੀਂ ਹੁੰਦਾ, ਉੱਦਾਂ ਯੂਜ਼ ਕਰ ਸਕਦੇ ਹਾਂ। ਦੇਖੋ, ਇਹਦੇ ਥੱਲੇ ਟਾਇਰ ਲੱਗੇ ਹੋਏ ਨੇ। ਕਾਫੀ ਵਧੀਆ ਸਿਸਟਮ ਆ ਇਹ। ਇੱਦਾਂ ਦਾ ਇੰਡੀਆ ਹੋਣਾ ਚਾਹੀਦਾ, ਜਾਗੋ ਵੇਲੇ ਕੋਈ ਘਰੇ ਫੰਕਸ਼ਨ ਕਰਦੇ ਆ, ਇਹ ਚੀਜ਼ ਵਧੀਆ ਯੂਜ਼ ਕਰਨ ਨੂੰ ਆ। ਆਹ ਸੋਨੀ ਦਾ ਵੀ ਹੈਗਾ ਵਾ, ਇਹ ਹੈਗਾ 359 ਯੂਰੋ ਦਾ। ਇਹ ਛੋਟਾ ਹੈ, ਉਹ ਤੋਂ ਵੀ ਛੋਟਾ ਹੈ। ਆਹ ਦੇਖੋ, ਆਹ ਸਾਰਾ ਸਾਊਂਡ ਸਿਸਟਮ ਦਾ ਬਣਿਆ ਹੋਇਆ ਅਲੱਗ ਤੋਂ ਡਿਪਾਰਟਮੈਂਟ। ਅਲੱਗ-ਅਲੱਗ ਕੰਪਨੀਆਂ ਨੇ, ਯਾਮਾ, JVC, Boss, Pioneer, ਤੇ ਉਹਨਾਂ ਦੇ ਸਪੀਕਰ ਰੱਖੇ ਹੋਏ ਨੇ ਇੱਥੇ। ਬੌਸ ਦੀ ਬਾਰ ਰੱਖੀ ਹੋਈ ਆ ਤੇ ਇਹਦਾ ਪ੍ਰਾਈਸ ਹੈਗਾ 789 ਯੂਰੋ। ਆ ਬੋਸ ਕੰਪਨੀ ਦੇ ਸਪੀਕਰ ਲੱਗੇ ਹੋਏ ਨੇ ਛੋਟੇ ਛੋਟੇ, 147 ਯੂਰੋ 99 ਸੈਂਟ ਦਾ ਇਹ। ਆ ਇੱਕ ਛੋਟਾ ਜਿਹਾ ਪਾਕਟ ਸਪੀਕਰ ਕਹਿੰਦੇ ਆ ਇਹਨੂੰ, 99, ਉਹੀ 100 ਯੂਰੋ ਹੋ ਗਿਆ, 1 ਸੈਂਟ ਘੱਟ। ਇੱਥੇ ਇਹਨਾਂ ਨੇ ਕਈ ਵਾਰ ਆਫਰ ਬੜੀ ਵਧੀਆ ਲਾਈਆਂ ਹੁੰਦੀਆਂ ਨੇ ਵੀ ਮਤਲਬ ਜੇ ਤੁਸੀਂ ਟੀਵੀ ਲੈਂਦੇ ਹੋ ਨਵਾਂ ਤਾਂ ਉਹਦੇ ਨਾਲ ਸਪੀਕਰ ਜਿਹੜਾ ਉਹਦਾ ਪ੍ਰਾਈਸ ਹੁੰਦਾ ਜਿਵੇਂ 500 ਯੂਰੋ ਫੋਰ ਐਗਜ਼ਾਮਪਲ ਹੈ ਨਾ, ਉਹ ਤੁਹਾਨੂੰ ਫਿਰ 250 ਦਾ ਪੈ ਜਾਂਦਾ ਵਾ ਸਪੀਕਰ। ਕਾਫੀ ਵਧੀਆ ਆਫਰਾਂ ਲਾਈਆਂ ਹੁੰਦੀਆਂ ਨੇ। ਸੋ ਜੀ, ਇੰਗਲੈਂਡ ਵਾਲਾ ਜਿਹੜਾ ਵੱਡਾ ਸਪੀਕਰ ਆ, ਤੁਹਾਨੂੰ ਟੈਸਟ ਕਰਕੇ ਦਿਖਾਉਂਦੇ ਆ ਇਹਦੀ ਸਾਊਂਡ। ਅਸੀਂ ਕਰਨ ਲੱਗੇ ਆ ਕਨੈਕਟ। ਹੋਇਆ ਕਨੈਕਟ? ਬਲੂਟੁੱਥ ਚੈੱਕ ਕਰ ਇਹਦਾ। JBL ਹੋਣਾ, JBL last ਤੇ ਜਾ ਕੇ ਹੋਊਗਾ, ਲਾਸਟ ਤੇ, ਨੀਚੇ ਨੀਚੇ ਲਾਸਟ ਤੇ। ਲੋ, ਕਨੈਕਟ ਕਰ ਲਿਆ ਜੀ ਇੰਗਲੈਂਡ ਵਾਲੇ ਨੇ ਆਪਣਾ ਫੋਨ JBL party speaker ਦੇ ਨਾਲ।
ਬਿਰੋ ਸਟੈਫਨ।
ਹੁਣ ਇਹਦੀ ਤੁਹਾਨੂੰ ਸਾਊਂਡ ਚੈੱਕ ਕਰਾਉਂਦੇ ਆ। ਲਾ ਬਈ ਕੋਈ ਗਾਣਾ ਸਿੱਧੂ ਮੂਸੇ ਵਾਲੇ ਦਾ ਜਾਂ ਕਰਨ ਔਜਲੇ ਦਾ।
ਆਵਾਜ਼ ਲਾਉਂਦੇ ਆਪਾਂ।
ਕਿੱਦਾਂ ਬਾਦਰ?
ਆਵਾਜ਼ ਘੱਟ ਰੱਖੀ।
ਤੇ ਫਿਰ ਅੰਮ੍ਰਿਤਸਰ ਆਉਣੇ। ਹੋ ਕਦੇ ਮੈਨੂੰ ਕੰਜਰੀ ਨੀ ਚਾਰ ਦੱਸਦੇ, ਇਹਦੇ ਸਿਰ ਪੁੱਤਿਆ।
ਆਵਾਜ਼ ਕਿੰਨੀ, ਸਾਰਾ ਮੀਡੀਆ ਮਾਰਕੀਟ ਜਿਹੜਾ ਸਟਾਫ ਆ ਸਾਡੇ ਵੱਲ ਦੇਖ ਰਿਹਾ। ਲਓ ਜੀ, ਸੋ ਫਾਈਨਲੀ ਟੀਵੀ ਦੀ ਬੁਕਿੰਗ ਕਰਦੇ ਹੋਏ ਤੇ ਸਟੈਂਪ ਲਾਤੀ ਆ ਉਹਨਾਂ ਨੇ। ਤੇ ਮਾਡਲ ਜਿਹੜਾ ਲਿੱਤਾ ਵਾ ਆਪਾਂ, ਉਹ ਫਾਈਨਲ ਕੀਤਾ ਆਹ ਵਾਲਾ 2024 OLED 65 inch, ਤੇ ਇਹਦਾ ਪ੍ਰਾਈਸ ਹੈਗਾ ਵਾ 2699 ਯੂਰੋ। ਆਲਮੋਸਟ ਇਹ 2,10,000 ਦਾ ਬਣਦਾ ਵਾ ਇੰਡੀਆ ਦਾ। ਸੋ ਹੁਣ ਉਹ ਕਢਾਉਣਗੇ, ਬੁਕਿੰਗ ਹੋ ਗਈ ਆ ਫਾਈਨਲ, ਤੇ ਫਿਰ ਇਹਨੂੰ ਗੱਡੀ 'ਚ ਰੱਖਦੇ ਆ ਆਪਾਂ, ਲੋਡ ਕਰਕੇ ਲੈ ਕੇ ਜਾਂਦੇ ਆ ਘਰ ਨੂੰ।
Weil wir machen jetzt zu, weil Lager hinten, wenn du rumfährst, ist Kannst du nur am Montag abholen, ne?
Nein, nein, nein.
ਆ ਗਿਆ ਜੀ ਟੀਵੀ ਬਾਹਰ, 65 ਇੰਚ। ਤੇ ਮਾਲ ਸਾਰਾ ਇਹ ਬੰਦ ਹੋ ਗਿਆ, 8 ਵਜੇ ਬੰਦ ਹੋ ਜਾਂਦਾ ਤੇ ਸਾਰਿਆਂ ਨੂੰ ਕੱਢ ਰਹੇ ਆ ਬਾਹਰ। ਤੇ ਅਸੀਂ ਇਹ ਬੁੱਕ ਕਰ ਰਹੇ ਸੀ ਤਾਂ ਸਾਨੂੰ ਟਾਈਮ ਲੱਗ ਗਿਆ। ਜਾ ਰਿਹਾ ਹੁਣ ਪੈਕਿੰਗ ਨੂੰ ਗੱਡੀ 'ਚ ਰੱਖਣ ਜਾ ਰਹੇ ਆ ਤੇ ਇੱਥੋਂ ਹੁਣ ਸਿੱਕੇ ਵਾਰਨੇ ਪੈਣੇ ਆ। ਗੱਡੀ 'ਚ ਹਜੇ ਪਤਾ ਨਹੀਂ ਆਊ ਗੱਡੀ 'ਚ ਨਹੀਂ, ਤੇ ਜਾ ਕੇ ਦੇਖਦੇ ਆ ਰੱਖ ਕੇ ਗੱਡੀ 'ਚ। ਹੋ ਗਈ ਆ ਪ੍ਰੋਬਲਮ, ਟੀਵੀ ਹੁਣ ਗੱਡੀ ਦੇ ਵਿੱਚ ਆ ਨਹੀਂ ਰਿਹਾ। ਟੀਵੀ ਹੈਗਾ ਜ਼ਿਆਦਾ ਚੌੜਾ ਤੇ ਡਿੱਗੀ ਇਹਦੀ ਹੈਗੀ ਆ ਛੋਟੀ। ਸੋ ਹੁਣ ਭਾਜੀ ਗਏ ਨੇ ਆਪਣੀ ਗੱਡੀ ਲੈਣ ਤੇ ਉਹਦੇ ਵਿੱਚ ਟਰਾਈ ਕਰਕੇ ਦੇਖਾਂਗੇ, ਕਿਉਂਕਿ ਉਹਨਾਂ ਦੀ ਗੱਡੀ ਇਹਦੇ ਨਾਲੋਂ ਥੋੜ੍ਹੀ ਜਿਹੀ ਵੱਡੀ ਆ। ਉਹਦੇ ਵਿੱਚ ਟਰਾਈ ਕਰਾਂਗੇ ਜੇ ਆ ਗਿਆ ਟੀਵੀ। ਤੇ ਕਿਉਂਕਿ ਹੁਣ ਟੀਵੀ ਨੂੰ ਜੇ ਗੱਡੀ 'ਚ ਲੈ ਕੇ ਜਾਣਾ ਰੱਖ ਕੇ ਤਾਂ ਇਹਨੂੰ ਸਿੱਧਾ ਹੋਣਾ ਚਾਹੀਦਾ, ਫਲੈਟ ਹੋਣਾ ਚਾਹੀਦਾ। ਇਹ ਹੁਣ ਟੇਢਾ ਵਾ ਤੇ ਨਾਲ ਇੱਥੇ ਸਟੱਕ ਹੋ ਗਿਆ, ਸੋ ਇੱਦਾਂ ਲੈ ਕੇ ਜਾ ਨਹੀਂ ਸਕਦੇ ਹੈਗੇ। ਤੇ ਟਰਾਈ ਕਰਦੇ ਆ ਉਹਨਾਂ ਦੀ ਗੱਡੀ ਦੇ ਵਿੱਚ। ਸੋ ਦੂਜੀ ਗੱਡੀ ਵਿੱਚ ਆ ਗਿਆ ਟੀਵੀ ਪੂਰਾ ਤੇ ਲੋਡ ਕਰ ਲਿਆ। ਹੁਣ ਚੱਲਦੇ ਆ ਘਰਾਂ ਨੂੰ, ਫਿਰ ਕਰਦੇ ਆ ਇਹਦੀ ਅਨਬਾਕਸਿੰਗ। ਚਲੋ ਜੀ ਚੱਲੀਏ। ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਆ, ਵਧੀਆ ਲੱਗੇ ਆ ਖੋਲਣ।
ਠੀਕ ਆ, ਤੁਸੀਂ ਸੁਣਾਓ?
ਤਾੜੀਆਂ ਤਾਂ ਵਜਾਇਓ ਸਾਰੇ ਜਾਣੇ।
ਉਹ ਡੱਗ ਨਾ ਪਵੇ ਤੇ ਹੱਥ। ਮੈਂ ਵੀ ਠੀਕ ਆ।
ਪੈਕਿੰਗ ਜ਼ਬਰਦਸਤ ਹੈਗੀ ਆ।
ਇਹ ਜਰਮਨ ਚ ਲਿਖਿਆ ਹੋਇਆ। ਹੁਣ ਨਿੱਕਾ ਲੱਗਦਾ।
ਮਨੀ ਪਲਾਂਟ ਨੂੰ ਇੱਧਰ ਨੂੰ ਕਰ ਦੋ।
ਆ ਹੋ ਰਿਹਾ ਹੁਣ ਟੀਵੀ ਦਾ ਆਪਰੇਸ਼ਨ।
ਨਾ।
ਇਹਦਾ ਸਟੈਂਡ ਤਿਆਰ ਹੁੰਦਾ ਪਿਆ ਟੀਵੀ ਦਾ। ਸਟੈਂਡ ਕਾਫੀ ਜ਼ਿਆਦਾ ਹੈਵੀ ਹੈ ਇਹਦਾ, ਲੋਹਾ ਹੀ ਆ। ਤੇ ਆਹ ਟੀਵੀ ਤੇ ਆਹ ਸਪੀਕਰ ਲੱਗੇ ਹੋਏ ਨੇ। ਸਾਊਂਡ ਸਿਸਟਮ ਬਹੁਤ ਵਧੀਆ ਇਹਦਾ, ਡੋਲਬੀ ਦਾ ਸਾਊਂਡ ਸਿਸਟਮ ਆ ਟੀਵੀ ਦਾ। ਸਾਰੇ ਦੇਖੋ ਲੱਗੇ ਹੋਏ ਆਪਰੇਸ਼ਨ ਕਰਨ। ਲੋ ਜੀ, ਫਿਟਿੰਗ ਹੋ ਗਈ ਆ, ਸਟੈਂਡ ਕੱਸ ਲਿਆ। ਸਾਨੂੰ 10 ਕੁ ਮਿੰਟ ਲੱਗੇ ਗਿਣਤੀ ਦੇ।
ਤੈਨੂੰ ਆਂਦਾ?
ਤੇ ਹੁਣ ਇਹਨੂੰ ਲਿਜਾ ਕੇ ਰੱਖਦੇ ਆ ਬਾਹਰ ਟੇਬਲ ਤੇ, ਤੇ ਸਟਾਰਟ ਕਰਕੇ ਦਿਖਾਉਂਦੇ ਆ ਤੁਹਾਨੂੰ।
ਨਹੀਂ, ਆ ਥੋੜੀ ਆ ਇਦਾਂ।
ਸੋ ਇੱਥੇ ਕਰਦੇ ਹਾਂ ਜੀ ਆਪਾਂ ਬਲੌਗ ਨੂੰ ਐਂਡ, ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।